ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਕਲਿਆਣ ਮਲਕਾ ਤੇ ਬਾਈ ਜਗਜੀਤ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਟਾਵਰ ਦੇ ਬਿਲਕੁਲ ਨਜ਼ਦੀਕ। ਤੇ ਅੱਜ ਤੁਹਾਨੂੰ ਚਾਰ ਵੱਛੀਆਂ ਦਿਖਾਵਾਂਗੇ, ਚਾਰਾਂ ਦੀ ਜਿਹੜੀ ਵੱਖਰੋ ਵੱਖਰੀ ਡਿਟੇਲ ਹੈ ਤੇ ਸਿਹਤ ਪੱਖੋਂ ਮਿੱਤਰੋ ਸੋਹਣੀਆਂ ਨੇ, ਕੀ ਉਮਰ ਹੈ ਤੇ ਕੀ ਇਹਨਾਂ ਦੇ ਰੇਟ ਹੈ, ਉਹਦੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਤੇ ਕੱਲੀ ਕੱਲੀ ਤੋਰ ਕੇ ਵੀ ਦਿਖਾਵਾਂਗੇ। ਕੋਈ ਫੋਟ ਸਾਂਖ ਜਿਹੜੀ ਚੀਜ਼ ਹੋਈ, ਜਿਵੇਂ ਵੀ ਹੋਈ, ਉਹ ਮੈਂ ਦੱਸਾਂਗੇ। ਸੋ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਮਿੱਤਰੋ ਚੰਗੀ ਐਚ ਐਫ ਵੈੜ ਵੱਛੀ ਤੇ ਉਮਰ ਦੀ ਜਾਣਕਾਰੀ ਲੈਂਦੇ ਹਾਂ ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫਿਰ ਕੱਲੇ ਕੱਲੇ ਪਸ਼ੂ ਬਾਰੇ ਆਪਾਂ ਜਾਣਕਾਰੀ ਦਿੰਦੇ ਜਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਹੈ ਸਿਹਤਾਂ ਜੀ? ਤੇ ਅੱਜ ਆਪਣੇ ਕੋਲੇ ਚਾਰ ਨਗ ਹੈ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁਤ ਸੋਹਣੀ ਫੇਸ ਕੁਆਲਿਟੀ ਵਾਲੀ ਵੱਛੀ ਦੀ, ਹਨਾ?
ਹਾਂਜੀ। ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹ 7 ਮਹੀਨੇ ਹੈ ਜੀ।
7 ਮਹੀਨੇ ਆ।
ਹਾਂਜੀ।
ਕੋਈ ਫੋਟ ਸਾਖ?
ਨਹੀਂ ਜੀ, ਚਾਰ ਥਣ ਆ ਬਿਲਕੁਲ, ਕੋਈ ਫੋੜ ਛਾਂਗ ਨਹੀਂ, ਗਾਰੰਟੀ ਹੋਊ ਆਪਣੀ।
ਓਕੇ।
ਹਾਂਜੀ।
ਸਰੀਰ ਪੱਖੋਂ ਮਿੱਤਰੋ ਬਹੁਤ ਸੋਹਣੀ ਆ ਤੇ 7 ਕੁ ਮਹੀਨੇ ਬਾਈ ਕਹਿੰਦਾ ਵੀ ਉਮਰ ਹੈ ਤੇ ਮੇਰੇ ਅੰਦਾਜ਼ੇ ਨਾਲ 7-8 ਮਹੀਨੇ ਹੋਰ ਸਾਂਭਣੀ ਪੈਣੀ ਹੈ, ਕਿਉਂਕਿ ਸਵਾ ਸਾਲ ਡੇਢ ਸਾਲ ਤੇ ਮਿੱਤਰੋ ਜਾ ਕੇ ਪਸ਼ੂ ਬਣਦਾ। ਤੇ ਕਿਉਂਕਿ ਆਪਣਾ ਫਰਜ਼ ਬਣਦਾ, ਅੰਦਾਜ਼ਾ ਲੱਗ ਜਾਂਦਾ ਵੀ ਜਿਹੜਾ ਭਰਾ ਜਦੋਂ ਆਪਾਂ ਦੱਸਦੇ ਵੀ ਇੰਨੇ ਕੁ ਚਿਰ ਜਿੰਨੀਆਂ ਵੀ ਹੈਗੀਆਂ ਤਕਰੀਬਨ ਚਾਰੇ ਵੱਛੀਆਂ ਦੀ ਜਿਹੜੀ ਉਮਰ ਹੈ 7-7 8-8 ਮਹੀਨੇ ਮਿੱਤਰੋ ਸਾਂਭਣੀਆਂ ਪੈਣਗੀਆਂ।
ਹਾਂਜੀ।
ਮਾੜਾ ਜਿਹਾ ਦਿਖਾ ਦਿਓ ਥਣ। ਨਾ ਭੱਜ ਕੇ ਤੇ ਨਾ ਮੂਹਰੇ ਹੋ ਜਾ, ਮੂਹਰੇ ਮੂਹਰੇ ਹੋ ਜਾ, ਮੂਹਰੇ ਮੂਹਰੇ। ਝੋਲੀ ਬਹੁਤ ਦਿਖਾਈ ਦਿੰਦੀ ਹੈ, ਹਨਾ?
ਹਾਂਜੀ ਹਾਂਜੀ।
ਹਾਂ, ਮੋਟਾ ਥਣ ਤੇ
ਬੱਚੀਆਂ ਜਾਤ ਦੀਆਂ ਜੀ ਵਧੀਆ। ਰੇਟ ਇਹਦਾ 15,000 ਜੀ।
ਇੱਕ ਮਿੰਟ, 15,000। ਤੇ ਦੂਜੇ ਨੰਬਰ ਤੇ ਫੇਰ ਮਿੱਤਰੋ ਬਹੁਤ ਸੋਹਣੀ ਫੇਸ ਕੁਆਲਿਟੀ, ਰੰਗ ਵੀ ਬਹੁਤ ਸੋਹਣਾ ਤੇ ਸਰੀਰ ਪੱਖੋਂ ਇਹ ਵੀ ਮਿੱਤਰੋ ਬਹੁਤ ਚੰਗੀ ਹੈ ਤੇ ਥਣ ਮਿੱਤਰੋ ਮੋਟਾ ਪੂਰਾ ਚੰਗਾ ਲੱਗਿਆ ਵਾ ਤੇ ਕੱਲਾ ਕੱਲਾ ਥਣ ਹੈ ਤੇ ਕੰਨ ਵੀ ਮਿੱਤਰੋ ਬਹੁਤ ਛੋਟੇ ਆ। ਥੋੜ੍ਹੀ ਜਿਹੀ ਸੰਭਾਈ ਹੋ ਜਾਂਦੀ ਹੈ ਜੀ ਮਿੱਤਰੋ, ਬਹੁਤ ਸੋਹਣੀਆਂ ਬਣਨਗੀਆਂ।
ਇਹ ਬਹੁਤ ਚੰਗੀ ਗਾਂ ਹੈ।
ਓਕੇ। ਤੇ ਕੀ ਰੇਟ ਕਰਤਾ ਜੀ ਇਹਦਾ ਵੀ?
ਇਹਦਾ ਵੀ 15,000 ਰੁਪਏ ਜੀ।
ਇਹਦਾ ਉਹਦਾ ਵੀ 15, ਇਹਦਾ ਵੀ 15, ਠੀਕ ਹੈ।
ਹਾਂਜੀ ਹਾਂਜੀ।
ਉਮਰ ਇਹਦੀ ਕਿੰਨੀ ਕੁ?
ਇਹਦੀ ਵੀ 6.5 7 ਮਹੀਨੇ ਆ ਬਸ।
ਓਕੇ।
ਹਾਂਜੀ।
ਤੇ ਤੀਜੇ ਨੰਬਰ ਤੇ ਫੇਰ ਹਨਾ, ਰੰਗ ਇਹਦਾ ਵੀ ਬਹੁਤ ਸੋਹਣਾ ਮਿੱਤਰੋ, ਕੱਲੇ ਕੱਲਾ ਵੀ ਬੱਚਾ ਸਾਰੇ ਸੋਹਣੇ ਆ।
ਹਾਂਜੀ।
ਤੇ ਜਿਹੜੇ ਵੀ ਭਰਾ ਨੂੰ ਜਿਹੋ ਜਿਹਾ ਨਗ ਪਸੰਦ ਆਉਂਦਾ ਤਾਂ ਤਸੱਲੀ ਮਿੱਤਰੋ ਤੁਸੀਂ ਕਰਨੀ ਹੈ। ਤੇ ਥਣ ਦੇਖੋ ਮੋਤੀਆਂ ਵਰਗੇ ਦੀਂਹਦੇ ਆ। ਤੇ ਸਾਰਿਆਂ ਨੂੰ ਫਿਰ ਆਪਾਂ ਕਹਿਣਾ ਵੀ 7-7 8-8 ਮਹੀਨੇ ਸਾਂਭ ਕੇ ਮਿੱਤਰੋ ਇਹਨਾਂ ਨੇ ਤਿਆਰ ਹੋਣਾ। ਤੇ ਉਸ ਹਿਸਾਬ ਨਾਲ ਮਿੱਤਰੋ ਤੁਸੀਂ ਮੰਨ ਲਾ ਸੋਚਣਾ ਵੀ ਆਪਾਂ ਇੰਨਾ ਕੁ ਚਿਰ ਸਾਂਭ ਕੇ ਤਿਆਰ ਕਰ ਸਕਦੇ ਹਾਂ। ਇਹਦਾ ਰੇਟ ਜੀ?
ਇਹਦਾ ਰੇਟ ਵੀ 15,000 ਰੁਪਏ।
ਮੈਨੂੰ ਲੱਗਦਾ ਦੜਾ ਹੀ ਕਰਤਾ ਹਨਾ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਚੌਥੇ ਨੰਬਰ ਤੇ ਫੇਰ ਮਿੱਤਰੋ ਬਹੁਤ ਚੰਗੀ ਹੈ ਤੇ ਇਹਦੀ ਵੀ ਉਮਰ ਮਤਲਬ 7-8 ਮਹੀਨੇ ਹੋਣੀ ਹਨਾ।
ਹਾਂਜੀ ਹਾਂਜੀ, 7 ਮਹੀਨੇ ਜੀ।
ਇਹਦਾ ਥਣ ਵੀ ਬਹੁਤ ਮੋਟਾ ਦਿਖਾਈ ਦਿੰਦਾ ਹਨਾ।
ਇਹਦਾ ਥਣ ਸਭ ਤੋਂ ਚੰਗਾ ਥਣ ਹੈ ਜੀ।
ਹਾਂ, ਬਹੁਤ ਮੋਟਾ ਥਣ ਲੱਗਿਆ ਵਾ। ਸੋ ਫਿਰ ਆਪਾਂ ਕਹਿਣਾ ਵੀ ਜਿਹੜੇ ਵੀ ਵੀਰ ਭਰਾ ਨੂੰ ਚਾਰੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ, ਤਸੱਲੀ ਤੁਸੀਂ ਵੈਸੇ ਖੁਦ ਕਰਨੀ ਹੈ ਤੇ ਬੱਚੇ ਸਾਰੇ ਚੰਗੇ ਆ। ਰੇਟ ਜੀ?
ਰੇਟ ਜੇ ਤਾਂ ਚਾਰੇ ਲੈਂਦਾ ਜੀ ਤਾਂ ਖੁੱਲਾ ਮਾਨਤਾਨ ਹੋ ਜਾਊਗਾ, ਤੇ ਨਹੀਂ ਫਿਰ ਮਾੜਾ ਮੋਟਾ ਔਨ ਕਰਾਂਗੇ ਜੀ ਕੱਲੀ ਕੱਲੀ ਚ।
ਹਾਂਜੀ, ਮਾੜਾ ਮੋਟਾ ਠੀਕ ਹੈ। ਇਹਦਾ ਵੀ 15 ਹੀ?
ਹਾਂਜੀ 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 ਹਾਂਜੀ, ਰੇਟ ਇਹਦਾ ਹੀ 15।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਜੀ ਆਪਣਾ
ਹਾਂਜੀ,
77430
ਇੱਕ ਮਿੰਟ। 77430
51928।
51928, 77430 51928।
ਹਾਂਜੀ ਹਾਂਜੀ।
ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।